ਹਰ ਇੱਕ ਦੇਸ਼ ਦੇ ਵਾਸੀ ਕਰਦੇ ਜਿਨ੍ਹਾਂ ਦਾ ਆਦਰ ਨੇ, ਸੀਸ ਝੁਕਾ ਕੇ ਅਦਬ ਨਾਲ ਕਹਿੰਦੇ ਹਿੰਦ ਦੀ ਚਾਦਰ ਨੇ। ਸਾਨੂੰ ਮਾਣ ਹੈ ਤਿਨਾਂ ਦੇ ਸਿੱਖ ਹੋਣ ਦਾ, ਸਾਨੂੰ ਮਾਣ ਹੈ ਤਿਨਾਂ ਦੇ ਸਿੱਖ ਹੋਣ ਦਾ। ਉਹ ਸਾਡੇ ਨੌਵੇਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਉਹ ਸਾਡੇ ਨੌਵੇਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਵਿੱਚ ਮਹਾਨ ਤੇ ਉਸਾਰੂ ਕੰਮ ਉਹਨਾਂ ਨੇ ਹੀ ਕੀਤੇ ਹਨ ਜਿਨ੍ਹਾਂ ਅੰਦਰ ਬੈਰਾਗ ਸੀ, ਕਿਉਂਕਿ ਬੈਰਾਗ ਇੱਕ ਐਸਾ ਮੂਲ ਹੈ ਜਿਸ ਤੋਂ ਤਿਆਗ ਦੀਆਂ ਭਾਵਨਾਵਾਂ ਦਾ ਜਨਮ ਹੁੰਦਾ ਹੈ। ਬੈਰਾਗ ਨਹੀਂ ਤਾਂ ਤਿਆਗ ਵੀ ਨਹੀਂ। ਤਿਆਗ ਤੋਂ ਬੈਰਾਗ ਨਹੀਂ ਪੈਦਾ ਹੁੰਦਾ, ਬੈਰਾਗ ਤੋਂ ਤਿਆਗ ਪੈਦਾ ਹੁੰਦਾ ਹੈ। ਜਿਵੇਂ ਹੀਰੇ ਦੇ ਮਿਲਣ ਨਾਲ ਕੰਕਰ ਤੇ ਪੱਥਰ ਹੱਥੋਂ ਡਿੱਗ ਜਾਂਦੇ ਹਨ, ਪਰਮ ਬੈਰਾਗ ਦੀ ਪ੍ਰਾਪਤੀ ਨਾਲ ਬੇਲੋੜੀਆਂ ਚੀਜ਼ਾਂ ਜਿਨ੍ਹਾਂ ਦੀ ਕੋਈ ਅਹਿਮੀਅਤ ਨਹੀਂ ਹੁੰਦੀ, ਹਿਰਦੇ ਵਿੱਚੋਂ ਆਪਣੇ ਆਪ ਨਿਕਲ ਜਾਂਦੀਆਂ ਹਨ। ਅਸਲ ਵਿੱਚ ਤਿਆਗ ਕਾਗਜ਼ੀ ਫੁੱਲਾਂ ਦੀ ਤਰ੍ਹਾਂ ਹੈ ਤੇ ਤਿਆਗ ਦੀ ਜਿੰਦ ਜਾਨ ਬੈਰਾਗ ਹੈ। ਇਸੇ ਹੀ ਤਿਆਗ ਤੇ ਬੈਰਾਗ ਦੀ ਮੂਰਤ ਹਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਭਾਰਤ ਦੇ ਗੌਰਵਪੂਰਨ ਇਤਿਹਾਸ ਵਿੱਚ ਕਈ ਅਜਿਹੇ ਮਹਾਨ ਪੁਰਸ਼ਾਂ ਨੇ ਅਵਤਾਰ ਧਾਰਨ ਕੀਤਾ ਜਿਨ੍ਹਾਂ ਨੇ ਆਪਣੀ ਧਾਰਮਿਕ ਸੰਸਕ੍ਰਿਤੀਆਂ, ਆਦਰਸ਼ਾਂ ਅਤੇ ਮੁੱਲਾਂ ਦੀ ਰੱਖਿਆ ਲਈ ਆਪਣੇ ਪ੍ਰਾਣਾਂ ਦਾ ਤਿਆਗ ਕੀਤਾ ਹੈ। ਇਤਿਹਾਸਿਕ ਲਿਖਤਾਂ ਇਸ ਗੱਲ ਦਾ ਠੋਸ ਸਬੂਤ ਹੈ ਕਿ ਭਾਰਤ ਵਿੱਚ ਹੋਈਆਂ ਤਕਰੀਬਨ ਸਾਰੀਆਂ ਹੀ ਸ਼ਹਾਦਤਾਂ ਅਤੇ ਲੜਾਈਆਂ ਆਪਸੀ ਮਾਮਲਿਆਂ ਤੋਂ ਸੰਬੰਧਿਤ ਰਹੀਆਂ ਹਨ। ਕਿੰਤੂ ਸਾਨੂੰ ਮਾਣ ਹੈ ਦੱਸਦਿਆਂ ਹੋਇਆਂ ਕਿ ਸਿੱਖ ਧਰਮ ਦਾ ਇਤਿਹਾਸ ਇੱਕ ਅਜਿਹਾ ਇਤਿਹਾਸ ਹੈ ਜਿਸ ਦੀਆਂ ਸ਼ਹਾਦਤਾਂ ਤੇ ਜੰਗਾਂ ਕਿਸੇ ਨੇ ਵੀ ਆਪਣੇ ਨਿੱਜੀ ਫਾਇਦੇ ਲਈ ਨਹੀਂ, ਬਲਕਿ ਦੂਜਿਆਂ ਦੀ ਰਾਖੀ ਅਤੇ ਦੇਸ਼ ਦੀ ਸੇਵਾ ਲਈ ਕੀਤੀਆਂ ਨੇ। ਅਜਿਹੇ ਹੀ ਮਹਾਂਪੁਰਖ ਅਤੇ ਅਕਾਲ ਪੁਰਖ ਦੇ ਨੌਵੇਂ ਅਵਤਾਰ ਜਿਨ੍ਹਾਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਅਤੇ ਮਾਤਾ ਨਾਨਕੀ ਜੀ ਦੀ ਕੁੱਖੋਂ ਅਵਤਾਰ ਧਾਰਨ ਕਰਕੇ ਸੋਲਾਂ ਸੌ ਇੱਕੀ ਈਸਵੀ ਨੂੰ ਸਮੁੱਚੇ ਜਹਾਂ ਦਾ ਪਾਰ ਉਤਾਰਾ ਕੀਤਾ। ਜਦੋਂ ਆਪ ਜੀ ਆਪਣੇ ਪਿੰਡ ਨਾਨਕੇ ਪਿੰਡ ਬਕਾਲੇ ਵਿੱਚ ਆ ਵਸੇ, ਇੱਥੇ ਆਪ ਭੋਰੇ ਵਿੱਚ ਬੜੀ ਸਾਦੀ ਜ਼ਿੰਦਗੀ ਬਤੀਤ ਕਰਦੇ ਸੀ। ਬਕਾਲੇ ਦੇ ਵਾਸੀਆਂ ਨੇ ਤਾਂ ਇੱਥੇ ਤੱਕ ਕਹਿਣਾ ਸ਼ੁਰੂ ਕਰ ਦਿੱਤਾ ਸੀ, ਤੇਗਾ ਕਮਲਾ, ਤੇਗਾ ਕਮਲਾ।
ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਅੰਤਲੇ ਸਮੇਂ ਮੁਖਾਰ ਬਿੰਦ ਤੋਂ ਵਾਕ ਨਿਕਲਿਆ ਸੀ, ਬਾਬਾ ਬਕਾਲੇ। ਇਸ ਤੇ ਪਖੰਡੀ ਸੋਢੀਆਂ ਨੇ ਬੜਾ ਫਾਇਦਾ ਉਠਾਇਆ। ਬਕਾਲੇ ਵਿੱਚ ਬਾਈ ਮੰਜੀਆਂ ਲੱਗ ਗਈਆਂ ਕਿ ਅਸੀਂ ਗੁਰੂ ਹਾਂ, ਅਸੀਂ ਗੁਰੂ ਹਾਂ, ਪਰ ਜੋ ਅਸਲ ਗੁਰੂ ਸੀ ਉਸ ਦਾ ਕੋਈ ਦਾਅਵਾ ਨਹੀਂ। ਜਿਸ ਦੇ ਅੰਦਰ ਆਪਣੇ ਆਪ ਨੂੰ ਪ੍ਰਗਟ ਕਰਨ ਦੀ ਪ੍ਰਬਲ ਇੱਛਾ ਹੁੰਦੀ ਹੈ, ਉਹ ਛੁਪਿਆ ਹੀ ਰਹਿ ਜਾਂਦਾ ਹੈ। ਜਿਸ ਨੂੰ ਆਪਣੇ ਆਪ ਨੂੰ ਛੁਪਾਉਣ ਦੀ ਲਾਲਸਾ ਹੋਵੇ, ਉੱਥੇ ਈਸ਼ਵਰ ਆਪ ਪ੍ਰਗਟ ਹੋ ਜਾਂਦਾ ਹੈ। ਗੁਰੂ ਲਾਧੋ ਰੇ ਲੋਕ ਬਕਾਲੇ ਪਿੰਡ ਵਿੱਚ ਆ ਕੇ ਬਾਈ ਮੰਜੀਆਂ ਤੇ ਮੱਥਾ ਟੇਕਦੇ ਤੇ ਚਲੇ ਜਾਂਦੇ। ਜਿਸ ਤਰ੍ਹਾਂ ਹਰ ਮਨੁੱਖ ਜੋਹਰੀ ਨਹੀਂ ਹੁੰਦਾ, ਹਰ ਕਿਸੇ ਨੂੰ ਹੀਰੇ ਜਵਾਹਰਾਤ ਦੀ ਪਰਖ ਨਹੀਂ ਹੁੰਦੀ, ਇਸੇ ਤਰ੍ਹਾਂ ਹਰ ਮਨੁੱਖ ਨੂੰ ਪੂਰਨ ਪੁਰਖ ਦੀ ਵੀ ਪਰਖ ਨਹੀਂ ਹੁੰਦੀ, ਬੈਰਾਗੀ ਤੇ ਤਿਆਗੀ ਦੀ ਵੀ ਸਮਝ ਨਹੀਂ ਹੁੰਦੀ। ਕਹਿੰਦੇ ਹਨ, ਰੱਬੀ ਰਸ ਨੂੰ ਮਾਣੇ ਬਿਨਾ ਰੱਬੀ ਰਸ ਪਹਿਚਾਨਣਾ ਔਖਾ। ਬੈਰਾਗ ਦੀ ਚਿੰਗਾਰੀ ਪੈਦਾ ਹੋਏ ਬਿਨਾ ਬੈਰਾਗੀ ਨੂੰ ਸਮਝਣਾ ਬੜਾ ਔਖਾ। ਇਸ ਕਸਵੱਟੀ ਤੇ ਖਰੇ ਉਤਰੇ ਇਹ ਜੋਹਰੀ ਜਿਸ ਦਾ ਨਾਂ ਸੀ ਭਾਈ ਮੱਖਣ ਸ਼ਾਹ ਲੁਬਾਣਾ ਜੀ। ਬਾਈਆਂ ਨੂੰ ਮੱਥਾ ਟੇਕ ਕੇ ਇੱਕ ਹਲਵਾਈ ਤੋਂ ਪੁੱਛਦੇ ਕਿ ਇੱਥੇ ਸੋਢੀ ਵੰਸ਼ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਪੀੜ੍ਹੀ ਵਿੱਚੋਂ ਕੋਈ ਹੋਰ ਵੀ ਰਹਿੰਦਾ? ਤਾਂ ਹਲਵਾਈ ਨੇ ਕਿਹਾ ਕਿ ਉਹ ਸਾਹਮਣੇ ਭੋਰੇ ਵਿੱਚ ਇੱਕ ਤੇਗਾ ਕਮਲਾ ਰਹਿੰਦਾ, ਬਾਈ ਸਾਲ ਹੋ ਗਏ ਨੇ ਇੱਥੇ ਹੀ ਰਹਿੰਦਾ। ਮੱਖਣ ਸ਼ਾਹ ਲੁਬਾਣਾ ਭੋਰੇ ਤੋਂ ਬਾਹਰ ਬੈਠੇ ਮਾਤਾ ਗੁਜਰੀ ਜੀ ਤੋਂ ਆਗਿਆ ਲੈ ਕੇ ਭੋਰੇ ਦੇ ਅੰਦਰ ਗਏ। ਪੰਜ ਮੋਹਰਾਂ ਰੱਖ ਕੇ ਮੱਥਾ ਟੇਕਿਆ। ਗੁਰੂ ਜੀ ਨੇ ਆਖਿਆ, ਪੰਜ ਸੌ ਮੋਹਰਾਂ ਦੀ ਮੰਨਤ ਮੰਗੀ ਸੀ, ਆ ਵੇਖ ਮੇਰਾ ਮੋਢਾ ਜਿੰਨੇ ਡੁੱਬਦੇ ਜਹਾਜ਼ ਨੂੰ ਪਾਰ ਲੰਘਾਇਆ। ਮੱਖਣ ਸ਼ਾਹ ਲੁਬਾਣਾ ਜੀ ਨੇ ਕਿਹਾ, ਇਹੀ ਸੱਚਾ ਗੁਰੂ ਹੈ। ਕੋਠੇ ਤੇ ਚੜ੍ਹ ਕੇ ਸਾਰੀਆਂ ਸੰਗਤਾਂ ਨੂੰ ਆਵਾਜ਼ਾਂ ਮਾਰੀਆਂ, ਗੁਰੂ ਲਾਦੋ ਰੇ, ਗੁਰੂ ਲਾਦੋ ਰੇ, ਭਾਵ ਕਿ ਸੱਚਾ ਗੁਰੂ ਲੱਭ ਪਿਆ ਹੈ। ਸੋਲਾਂ ਸੌ ਚੌਂਹਠ ਈਸਵੀ ਵਿੱਚ ਗੁਰਗੱਦੀ ਤੇ ਬਿਰਾਜਮਾਨ ਹੋਣ ਤੋਂ ਬਾਅਦ ਆਪ ਜੀ ਨੇ ਪੰਜਾਬ ਅਤੇ ਪੰਜਾਬ ਤੋਂ ਬਾਹਰ ਦੀਆਂ ਯਾਤਰਾਵਾਂ ਆਰੰਭ ਕੀਤੀਆਂ। ਉਸ ਸਮੇਂ ਔਰੰਗਜ਼ੇਬ ਦੇ ਜ਼ੁਲਮ ਨਾਲ ਦੇਸ਼ ਵਿੱਚ ਹਾਹਾਕਾਰ ਮੱਚੀ ਹੋਈ ਸੀ। ਉਹ ਸਾਰਿਆਂ ਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਸੀ। ਸਾਰੇ ਹਿੰਦੂ ਧਰਮ ਦੇ ਲੋਕਾਂ ਨੂੰ ਮੁਸਲਮਾਨ ਬਣਾਉਣ ਲਈ ਤਸੀਹੇ ਦਿੱਤੇ ਜਾਣ ਲੱਗੇ। ਕਸ਼ਮੀਰੀ ਪੰਡਿਤਾਂ ਨੂੰ ਵੀ ਮੁਸਲਮਾਨ ਸ਼ੇਰ ਅਫਗਾਨ ਦੁਆਰਾ ਮੁਸਲਮਾਨ ਬਣਨ ਲਈ ਤੰਗ ਕੀਤਾ ਜਾਣ ਲੱਗਾ। ਸਾਰੇ ਕਸ਼ਮੀਰੀ ਪੰਡਤ ਇਕੱਠੇ ਹੋ ਕੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਅਨੰਦਪੁਰ ਸਾਹਿਬ ਵਿਖੇ ਆਏ।
ਧਰਮ ਦੀ ਰੱਖਿਆ ਦੀ ਗੁਰੂ ਪਾਸ ਉਹਨਾਂ ਨੇ ਫਰਿਆਦ ਕੀਤੀ। ਗੁਰੂ ਜੀ ਨੇ ਫਰਿਆਦ ਸੁਣ ਕੇ ਕਿਹਾ, ਪੰਡਤੋ, ਧਰਮ ਦੀ ਰੱਖਿਆ ਵਾਸਤੇ ਕਿਸੇ ਨੂੰ ਕੁਰਬਾਨੀ ਦੇਣੀ ਪਵੇਗੀ। ਤਾਂ ਕੋਲ ਖੜੇ ਨੌ ਸਾਲ ਦੇ ਗੋਬਿੰਦ ਰਾਏ ਜੀ ਨੇ ਕਿਹਾ, ਪਿਤਾ ਜੀ, ਆਪ ਜੀ ਤੋਂ ਵੱਧ ਹੋਰ ਕੌਣ ਕੁਰਬਾਨੀ ਦੇ ਸਕਦਾ ਹੈ? ਕਿਸੇ ਨੂੰ ਤੈਰਨਾ ਸਿਖਾਉਣਾ ਹੋਵੇ ਤਾਂ ਪਹਿਲਾਂ ਆਪ ਤੈਰਨਾ ਹੋਵੇਗਾ। ਨਾ ਹਮ ਹਿੰਦੂ ਨਾ ਮੁਸਲਮਾਨ, ਹਮਰਾ ਝਗੜਾ ਰਹਿ ਨਾ ਕੋਊ, ਪੰਡਤ ਮੁੱਲਾ ਛਾਡੈ ਦੋ। ਗੁਰੂ ਜੀ ਨੇ ਕਿਹਾ, ਬੇਟਾ, ਮੈਂ ਸ਼ਹਾਦਤ ਦਾ ਜਾਮ ਜ਼ਰੂਰ ਪੀਵਾਂਗਾ, ਇਹਨਾਂ ਦਾ ਤਿਲਕ ਜੰਜੂ ਜ਼ਰੂਰ ਬਚਾਵਾਂਗਾ, ਪਰ ਤੈਨੂੰ ਪਤਾ ਤੇਰੇ ਸਿਰ ਤੇ ਪਿਤਾ ਦਾ ਸਾਇਆ ਨਹੀਂ ਰਹਿਣਾ। ਨੌ ਸਾਲ ਦੇ ਪੁੱਤਰ ਗੋਬਿੰਦ ਰਾਏ ਜੀ ਨੇ ਕਿਹਾ, ਪਿਤਾ ਜੀ, ਮੈਨੂੰ ਪਤਾ ਏ, ਪਰ ਮੇਰੇ ਯਤੀਮ ਹੋਣ ਨਾਲ ਲੱਖਾਂ ਬੱਚੇ ਯਤੀਮ ਹੋਣ ਤੋਂ ਬਚ ਜਾਣਗੇ। ਇੰਨੀ ਗੱਲ ਸੁਣ ਕੇ ਗੁਰੂ ਜੀ ਨੇ ਪੰਡਤਾਂ ਨੂੰ ਕਿਹਾ ਕਿ ਔਰੰਗਜ਼ੇਬ ਨੂੰ ਕਹਿ ਦਵੋ, ਜੇ ਸਾਡਾ ਗੁਰੂ ਇਸਲਾਮ ਧਰਮ ਕਬੂਲ ਕਰ ਲਵੇਗਾ ਤਾਂ ਅਸੀਂ ਵੀ ਇਸਲਾਮ ਕਬੂਲ ਕਰ ਲਵਾਂਗੇ। ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਗੁਰੂ ਸਾਹਿਬ ਜੀ ਦਾ ਸੀਸ ਧੜ ਨਾਲੋਂ ਅਲੱਗ ਕੀਤਾ ਗਿਆ, ਭਾਵ ਸ਼ਹੀਦ ਕਰ ਦਿੱਤਾ ਗਿਆ। ਗੁਰੂ ਜੀ ਦੇ ਤਿੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਦਿੱਲੀ ਵਿੱਚ ਅੱਜ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਸੁਸ਼ੋਭਿਤ ਹੈ। ਗੁਰੂ ਜੀ ਨੇ ਆਪਣੀ ਸ਼ਹੀਦੀ ਦੇ ਕੇ ਸਾਰੇ ਹਿੰਦੂ ਧਰਮ ਨੂੰ ਬਚਾ ਲਿਆ। ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ। ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਓ ਜਗ ਫਾਦਿਓ, ਕਿਆ ਦਾਰਾ ਕਿਆ ਮੀਤ। ਭਾਵ ਹਮੇਸ਼ਾ ਉਸ ਪਰਮਾਤਮਾ ਦਾ ਨਾਮ ਸਿਮਰਨ ਕਰੋ। ਇਹ ਜੱਗ ਤਾਂ ਨਾਸ਼ਵਾਨ ਹੈ, ਇਸ ਦਾ ਹੰਕਾਰ ਨਾ ਕਰੋ, ਦੁੱਖ ਤੇ ਸੁੱਖ ਵਿੱਚ ਇੱਕ ਸਮਾਨ ਰਹੋ। ਸੰਗਤ ਜੀ, ਹੀਰਾ ਜੇ ਸੱਚਮੁੱਚ ਹੀ ਹੀਰਾ ਬਣਨਾ ਚਾਹੁੰਦਾ ਹੈ ਤਾਂ ਪ੍ਰਗਤੀ ਦੀ ਗੋਦ ਵਿੱਚ ਰਹਿ ਕੇ ਉਹ ਆਪਣੇ ਅੰਦਰ ਚਮਕ ਪੈਦਾ ਕਰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਅੰਦਰ ਬੈਰਾਗ ਨਾਲ ਉਹ ਸ਼ਕਤੀ ਪੈਦਾ ਕੀਤੀ ਜਿਸ ਦੇ ਕਾਰਨ ਉਹ ਜ਼ੁਲਮ ਦਾ ਸਾਹਮਣਾ ਕਰ ਸਕੇ, ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜ ਸਕੇ ਤੇ ਧਰਮ ਦੀ ਰੱਖਿਆ ਕਰ ਸਕੇ। ਇਸੇ ਤਰ੍ਹਾਂ ਉਹ ਸਾਨੂੰ ਵੀ ਸਿੱਖਿਆ ਦੇ ਗਏ ਕਿ ਹਮੇਸ਼ਾ ਨਾਮ ਬਾਣੀ ਦਾ ਸਿਮਰਨ ਕਰੋ, ਸੱਚੇ ਮਾਰਗ ਤੇ ਚਲਦਿਆਂ ਮਜ਼ਲੂਮਾਂ ਦੀ ਰੱਖਿਆ ਕਰੋ। ਇਹ ਇੱਕ ਅਟੱਲ ਸੱਚਾਈ ਹੈ ਕਿ ਜਿਹੋ ਜਿਹਾ ਜੀਵਨ ਕਿਸੇ ਨੇ ਜੀਵਿਆ ਹੋਵੇ, ਉਸਦੇ ਵਿਚਾਰਾਂ ਵਿੱਚੋਂ ਉਹੋ ਜਿਹੀ ਹੀ ਸੁਗੰਧੀ ਪ੍ਰਗਟ ਹੁੰਦੀ ਹੈ। ਗੁਰੂ ਜੀ ਦੀ ਅੰਮ੍ਰਿਤ ਬਾਣੀ ਸਾਨੂੰ ਸਾਰਿਆਂ ਨੂੰ ਧਰਮ ਦਾ ਪੱਕਾ ਧਾਰਨੀ ਬਣਾਉਂਦੀ ਹੈ ਅਤੇ ਵਿਸ਼ੇ ਵਿਕਾਰਾਂ ਦੀ ਸੰਗਤ ਤੋਂ ਦੂਰ ਰੱਖਦੀ ਹੈ।
ਸਾਧੋ ਮਨ ਕਾ ਮਾਨ ਤਿਆਗੋ। ਗੁਰੂ ਜੀ ਦਾ ਸਿਧਾਂਤਕ ਤੇ ਨਿਰਣੈ ਰੂਪ ਸੁਨੇਹਾ ਹਰੇਕ ਜਗਿਆਸੂ ਚੇਤੇ ਰੱਖਣਾ ਚਾਹੀਦਾ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ, ਛਾਡ ਸਗਲ ਜੰਜਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।